ਬੱਬੂ ਮਾਨ ਨੇ ਦਿਲਜੀਤ ਦੋਸਾਂਝ ਕਰਕੇ ਬਾਲੀਵੁੱਡ ਦੀ ਮੰਜੀ ਠੋਕ ਕੇ ਰੱਖ ਦਿੱਤੀ ਆ ਤੇ ਆਹ ਪੋਸਟ ਪਾਈ ਆ। ਬੱਬੂ ਮਾਨ ਕਹਿੰਦਾ ਪੰਜਾਬ ਦੇ ਪੰਜਾਬੀਅਤ ਜਿੰਦਾਬਾਦ। ਮੈਂ ਤਾਂ ਕਹਿੰਦਾ ਬਸ ਸਿੱਧੀ ਗੱਲ ਕਰਦਾ ਆ, ਸਾਨੂੰ ਕੋਈ ਬਾਲੀਵੁੱਡ ਦਾ ਕੋਈ ਲਾਲਚ ਨਹੀਂ ਹੈਗਾ, ਅਸੀਂ ਤਾਂ ਪੰਜਾਬੀਅਤ ਨਾਲ ਦਿਲਜੀਤ ਦੇ ਨਾਲ ਖੜ੍ਹੇ ਹਾਂ। ਜਦੋਂ ਅਸੀਂ ਹਵਾਏਂ ਫਿਲਮ ਬਣਾਈ ਸੀ ਉਦੋਂ ਵੀ ਸਾਨੂੰ ਇੱਦਾਂ ਦਾ ਬੜਾ ਆਇਆ ਸੀ ਚੱਕਰ। ਕਹਿੰਦਾ ਫਿਲਮਾਂ ਸਾਡੀਆਂ ਪੰਜਾਬੀ ਆ, ਜਾ ਕੇ ਬੰਬੇ ਸੈਂਸਰ ਬੋਰਡ, ਕਹਿੰਦਾ ਸਾਡਾ ਸੈਂਸਰ ਬੋਰਡ ਪੰਜਾਬ ਹੋਣਾ ਚਾਹੀਦਾ ਆ ਸਾਡੀਆਂ ਫਿਲਮਾਂ ਦਾ। ਯਾਰ ਬੱਬੂ ਮਾਨ ਨੇ ਕਮਾਲ ਕਰਤੀ ਤੇ ਇਸ ਹੱਕ ਦੇ ਵਿੱਚ ਬਾਕੀ ਕਲਾਕਾਰ ਵੀ ਹੁਣ ਨਿੱਤਰ ਕੇ ਆ ਰਹੇ ਆ। ਇਸ ਵਾਰੀ ਇਹ ਹੋ ਗਿਆ ਕਿ ਬੱਬੂ ਮਾਨ ਜਾਣੀ ਕਿ ਮਾਨ ਸਾਹਿਬ ਦੀ ਸਪੋਰਟ ਕਰਨ ਨਾਲ ਬਾਕੀ ਕਲਾਕਾਰਾਂ ਦਾ ਵੀ ਇੱਧਰ ਨੂੰ ਰੁਝਾਨ ਵੱਧ ਗਿਆ। ਹੁਣ ਲੱਗਦਾ ਕੁਝ ਨਾ ਕੁਝ ਵੱਡਾ ਹੋ ਕੇ ਰਹੂਗਾ, ਜਿਹਦੇ ਨਾਲ ਕਿ ਹੁਣ ਪੰਜਾਬੀ ਸਿਨੇਮਾ ਆਪਣੇ ਪੈਰਾਂ 'ਤੇ ਖੜੂਗਾ ਅਤੇ ਆਪਣੀਆਂ ਫਿਲਮਾਂ ਆਪ ਬਣਾਊਗਾ, ਜਿੱਥੇ ਆਪ ਹੀ ਸਾਡਾ ਸੈਂਸਰ ਬੋਰਡ ਹੋਊਗਾ, ਆਪ ਹੀ ਪਾਸ ਕਰੂਗੇ, ਆਪੇ ਫਿਲਮਾਂ ਸਾਡੀਆਂ ਆਪੇ ਲੱਗਣੇ, ਕਿਉਂਕਿ ਪਾਵਰ ਆਪਣੇ ਹੱਥ ਹੋਊਗੀ, ਹੈ ਨਾ। ਫਿਲਮਾਂ ਪੰਜਾਬੀ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਬੋਲਦੇ ਆ ਉੱਥੇ ਤੱਕ ਪਹੁੰਚਣੀ ਚਾਹੀਦੀ ਫਿਲਮ ਹੈ। ਬੰਬੇ ਵਾਲਿਆਂ ਨੂੰ ਕੀ ਪਤਾ ਸਾਡੇ ਪੰਜਾਬ ਵਾਲਿਆਂ ਦੀਆਂ ਵੀ ਪੰਜਾਬੀ ਬੋਲ ਕਿੱਥੇ ਕਿੱਥੇ ਤੱਕ ਪੰਜਾਬੀ ਬੋਲੀ ਬੋਲੀ ਜਾਂਦੀ ਹੈ, ਕਿਹੜੇ ਕਿਹੜੇ ਦੇਸ਼ਾਂ 'ਚ। ਇਹ ਆਪਣੀਆਂ ਹੀ ਕਹਿੰਦੇ ਲੱਗੇ ਰਹਿੰਦੇ। ਇਸ ਕਰਕੇ ਇਹ ਸਾਨੂੰ ਹੁਣ ਕੁਝ ਨਾ ਕੁਝ ਇਹਦੇ ਬਾਰੇ ਕਰਨਾ ਹੀ ਪੈਣਾ। ਸੋ ਬੱਬੂ ਮਾਨ ਦੀ ਸਪੋਰਟ ਨਾਲ ਹੁਣ ਲੱਗਦਾ ਕੁਝ ਨਾ ਕੁਝ ਵੱਖਰਾ ਹੋ ਕੇ ਰਹੂਗਾ। ਦਿਲਜੀਤ ਦੋਸਾਂਝ ਨੂੰ ਹੋਰ ਬਹੁਤ ਬਲ ਮਿਲ ਗਿਆ ਇਹਦੇ ਨਾਲ। ਧੰਨਵਾਦ ਜੀ।